ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu Farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਜਰੂਰ ਪ੍ਰੈਸ ਕਰ ਲਿਓ। ਇਸੇ ਤਰ੍ਹਾਂ ਆਉਣ ਵਾਲੀਆਂ ਨੈਕਸਟ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਇਹ Murrah ਦੇ ਵਿੱਚ ਇੱਕ ਝੋਟੀ। ਸੋ ਦੋਸਤੋ, ਇਸ ਦੀ ਕੀ ਡਿਟੇਲ ਹੈਗੀ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਉਸ ਤੋਂ ਪਹਿਲਾਂ ਜੋ ਐਡਰੈਸ ਹਨ ਉਹ ਹੈਗੇ ਹਨ ਦੋਸਤੋ, ਪਿੰਡ ਲੰਗਿਆਣਾ ਹੈਗਾ ਜੀ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਹੈਗਾ ਦੋਸਤੋ। ਸੋ ਇਸ ਝੋਟੀ ਦੀ ਦੋਸਤੋ ਜੇ ਆਪਾਂ ਗੱਲ ਕਰੀਏ ਤਾਂ ਇਹ ਦੂਜਾ ਸੂਆ ਇਸ ਵਾਰ ਸੂਈ ਹੈਗੀ ਆ। ਮਗਰ ਇਸ ਦੇ ਦੋਸਤੋ ਕਾਫ ਕੱਟਾ ਹੈਗਾ। ਅੱਜ ਇਸ ਨੂੰ ਪੱਚੀ ਤੋਂ ਤੀਹ ਦਿਨ ਹੋ ਗਏ ਆ ਸੂਈ ਨੂੰ। ਤਕਰੀਬਨ ਸੱਤ ਲੀਟਰ ਦੁੱਧ ਇਸ ਥੱਲੇ ਰੈਡੀ ਹੈਗਾ। ਛੇ ਲੀਟਰ ਤੁਸੀਂ ਚੁਆਈ ਕਰ ਸਕਦੇ ਹੋ, ਇੱਕ ਲੀਟਰ ਬੱਚੇ ਨੂੰ ਛੱਡ ਕੇ, ਮਤਲਬ ਕਿ ਟੋਟਲ ਸੱਤ ਲੀਟਰ ਦੁੱਧ ਹੈਗਾ। ਸੋ ਦੋਸਤੋ, ਧਾਰ ਦੀ ਗੱਲ ਕਰੀਏ, ਕਾਫੀ ਵਧੀਆ ਧਾਰ ਹੈਗੀ ਹੈ, ਚੁਆਈ ਕਾਫੀ ਜ਼ਿਆਦਾ ਪੋਲੀ ਆ, ਸਾਰੇ ਥਣਾਂ ਦੇ ਵਿੱਚੋਂ ਇੱਕੋ ਜਿਹੀ ਧਾਰ ਹੈਗੀ ਆ। ਸੋ ਜਿਸ ਵੀਰ ਭਰਾ ਨੇ ਵੀ ਆਉਣਾ ਹੋਵੇ, ਉਹ ਆਪਦਾ ਇੱਕ ਟਾਈਮ ਦੋ ਟਾਈਮ ਆਪਦੀ ਚੁਆਈ ਜ਼ਰੂਰ ਕਰਕੇ ਦੇਖ ਸਕਦੇ ਹਨ, ਤਸੱਲੀ ਤੁਹਾਡੀ ਆਪਣੀ ਹੈ। ਸੋ ਕੱਦ ਕਾਠ ਦੀ ਗੱਲ ਕਰਦੇ ਹਾਂ ਜੀ, ਕੱਦ ਕਾਠ ਬਿਲਕੁਲ ਸਮੱਧਰ ਹੈਗਾ ਇਹ। ਕੋਈ ਵੀਰ ਦੂਰੋਂ ਆਉਣਾ ਜਾਂ ਨੇੜੇ ਆਉਣਾ ਉਹ ਦੇਖ ਸਕਦਾ ਹੈ, ਸਮੱਧਰ ਕੱਦ ਆ ਬਿਲਕੁਲ, ਕੋਈ ਜ਼ਿਆਦਾ ਵੱਡੀ ਉੱਚੀ ਲੰਬੀ ਝੋਟੀ ਨਹੀਂ ਹੈਗੀ ਇਹ, ਬਿਲਕੁਲ ਸਮੱਧਰ ਜਿਹਾ ਕੱਦ ਹੈਗਾ। ਬਾਕੀ ਮੁੱਲ ਦੀ ਗੱਲ ਕਰੀਏ ਜੀ, ਮੁੱਲ ਇਸ ਦਾ ਜੀ ਪਚਵੰਜਾ ਹਜ਼ਾਰ ਕਰਦੇ ਹਨ। ਬਾਕੀ ਤੁਹਾਨੂੰ ਇਹ ਨੰਬਰ ਆਪਾਂ ਦੇ ਦਿੰਦੇ ਹਾਂ ਜੀ, ਤੁਸੀਂ ਇਹਨਾਂ ਨੰਬਰਾਂ 'ਤੇ Contect ਕਰਕੇ ਹੋਰ ਵਧੇਰੇ ਜਾਣਕਾਰੀ ਜਾਂ ਖਰੀਦਣ ਦੇ ਇੱਛੁਕ ਹੈਗੇ ਹੋ ਤੇ ਤੁਸੀਂ ਆਪਦਾ ਸੰਪਰਕ ਕਰਕੇ ਪਹੁੰਚ ਸਕਦੇ ਹੋ ਦੋਸਤੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।